ਜਦੋਂ ਸ਼ਾਮ ਨੂੰ 7:30 ਵਜੇ ਜੋੜੀ ਉਰੋਂ ਦੀ ਖੜ ਕੇ ਫਿਰ ਪੋਜ ਕਰਾਉਂਦੀ ਹੈ ਨਾ ਧਰਮੇ, ਬਾਹਲਿਆਂ ਦੇ ਦਿਲ ਦੇ ਵਿੱਚ ਹੁੰਦਾ ਵੀ ਯਾਰ ਇਹੋ ਜਿਹੀ ਗੱਡੀ ਲੈ ਲਈਏ, ਪਰ ਐਂ ਡਰ ਜਾਂਦੇ ਆ ਵੀ ਗੱਡੀ ਦਾ ਰੇਟ ਪਤਾ ਨਹੀਂ ਕਿੰਨਾ ਕੁ ਹੋਊਗਾ। ਕੋਈ ਬਾਹਲਾ ਰੇਟ ਨਹੀਂ ਹੁੰਦਾ ਮਿੱਤਰੋ, ਉਦਾਂ ਹੀ ਡਰ ਜਾਂਦੇ ਹੋ। ਤੇ ਜਿਸ ਤਰ੍ਹਾਂ ਇੱਥੇ ਜੋੜੀ ਖੜਦੀ ਹੈ ਨਾ ਮਿੱਤਰੋ, ਜੇ ਤੁਸੀਂ ਵੀ ਜੋੜੀ ਖੜਾਉਣੀ ਹੈ, ਯਾਨੀ ਕਿ ਤੁਸੀਂ ਕਿਰਾਏ ਵਾਸਤੇ ਗੱਡੀ ਲੈਣੀ ਹੈ, ਆਹ ਗੱਡੀ ਤੁਹਾਨੂੰ ਨਗਦੋ ਨਗਦੀ ਦਵਾ ਦਾਂਗੇ ਬਹੁਤ ਵਾਜਬ ਰੇਟ ਦੇ ਵਿੱਚ। ਚਾਰ ਕੜਿਆਂ ਵਾਲੀ ਗੱਡੀ ਹੈ ਬਾਈ। ਮਾਡਲ ਦੱਸੀ ਸੁੱਖੀ, ਕਿੰਨਾ ਇਹ?
ਇਹ 2012/13 ਗੱਡੀ ਹੈ।
ਚੱਕੋ ਮਿੱਤਰੋ, 12/13 ਮਾਡਲ ਗੱਡੀ ਹੈ। ਅਲਾਏ ਟਾਇਰ ਚਾਰੇ ਨਵੇਂ ਨੇ ਬਾਈ, ਹਨਾ?
ਨਵੇਂ ਭੱਟੀ
ਇਹ ਹੈਗੀ ਆ ਆਡੀ, ਤੇ ਆਡੀ ਦੇ ਵਿੱਚ ਮਾਡਲ ਕਿਹੜਾ ਹੈ?
A6 model ਆ ਤੇ ਇਹ ਰੈਪ ਹੋਇਆ ਆ, ਬਲੈਕ ਆ ਇਹ।
ਰੰਗ ਧਰਮੇ ਦਾ ਕਾਲਾ ਬਈ, ਪਰ ਇਹ ਚਿੱਟੀ ਕਰਵਾਈ ਹੋਈ ਹੈ।
ਕਰਵਾਈ ਹੋਈ ਆ ਤੇ ਐਨ ਅੰਦਰੋਂ A1 ਆ।
ਜੇ ਕਿਸੇ ਨੇ, ਹਾਂ। ਜੇ ਤੁਸੀਂ ਰੰਗ ਲਹਾ ਕੇ ਵੀ ਦੇ ਦੇਣਗੇ ਬਾਈ, ਉਹ ਗੱਲ ਇਦਾਂ ਦੀ ਵੀ ਨਹੀਂ ਹੈ ਨਾ ਬਾਈ?
ਰੰਗ ਨਹੀਂਗਾ, ਇਹ ਮੈਟ ਆ, ਇਹ ਲੈ ਜਾਂਦਾ ਹੁੰਦਾ। ਇਹ ਲਹਾ ਕੇ ਵੀ ਦੇ ਦਾਂਗੇ, ਬਲੈਕ ਜਿਹਨੇ ਕਿਸੇ ਨੇ ਡੋਲੀ ਡੁੱਲੀ ਲਾਉਣੀ ਫੇਰ ਵਾਈਟ ਰੱਖ ਲੈ, ਜੇ ਕਿਸੇ ਨੇ ਘਰੇ ਚਲਾਉਣੀ ਫੇਰ ਬਲੈਕ ਉਹ ਕਰਾ ਕੇ ਦੇ ਦਾਂਗੇ ਵਿੱਚ 6 ਲੱਖ ਦੇ ਵਿੱਚ।
ਹੋਈ ਹੋਈ ਹੈ। ਤੇ ਬਾਈ ਮੈਨੂੰ ਇਹ ਦੱਸ, ਫਿਰ ਬਲੈਕ ਕਰ ਲੈ। 6 ਲੱਖ ਦੇ ਵਿੱਚ ਹੀ?
ਹਾਂ।
6 ਲੱਖ ਮੰਗਦੇ ਹੋ?
6 ਲੱਖ ਰੁਪਏ।
ਚਾਰ ਕੜੇ ਨੇ, ਮੁੱਲ 6 ਲੱਖ ਰੁਪਈਆ ਹੈ। ਤੇ ਬਾਈ ਮੈਨੂੰ ਇਹ ਦੱਸਿਓ, ਇੱਕ ਕੜਾ ਕਿੰਨੇ ਕੁ ਦੇ ਵਿੱਚ ਬਹਿ ਗਿਆ? ਐਸਟੀਮੇਟ ਜਿਹਾ ਲਾਇਓ ਤੁਸੀਂ, ਕਿੰਨੇ ਦੀ ਦਵਾਂਗੇ ਉਹ ਜਾਇਜ਼ ਜਾਇਜ਼ ਆਪਾਂ?
6 ਲੱਖ ਦੀ ਮਾਣ ਤਾਣ ਕਰ
ਬਸ 6 ਲੱਖ, ਇਹ 6 ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋ ਜੂ। ਆਜੋ ਮਿੱਤਰੋ ਫਟਾਫਟ, ਪਿੰਡ ਗੰਨੇ ਖੜੀ ਹੈ, ਡਿਸਟ੍ਰਿਕਟ ਜਲੰਧਰ।
ਬਹੁਤ 60,000 ਰੀਨਲ ਚੱਲੀ ਆ ਭੱਟੀ, ਬਹੁਤ ਵਧੀਆ ਕਾਰ ਆ।
ਓਕੇ ਬਾਈ, ਇਹਦੀ ਐਵਰੇਜ ਕਿੰਨੇ ਕੁ ਦੀ ਹੁੰਦੀ ਆ?
ਇਹ 18, 17, 18।
17, 18 ਦੀ ਬਾਈ ਕਹਿੰਦਾ ਐਵਰੇਜ ਵੀ ਹੁੰਦੀ ਹੈ।
ਫਿਰ ਤੇ ਯਾਰ 20 ਵੀ ਕਰ ਜਾਂਦੀ ਆ। ਇਹ ਬਹੁਤ ਵਧੀਆ ਕਾਰਾਂ ਇਹ 6, ਬਹੁਤ ਨਵੀਂ ਕਾਰ ਆ।
ਆਜੋ ਮਿੱਤਰੋ ਫਟਾਫਟ, ਜੇ ਕਿਸੇ ਸੱਜਣ ਨੇ ਆਡੀ ਖਰੀਦਣੀ ਹੈ, ਘੈਂਟ।